ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਸਟੂਡੈਂਟ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਾ ਹੈ ਕਿ ਪੀਐਸ ਟੈਟ ਜਿਹੜਾ ਦੋ ਹਜ਼ਾਰ ਚੌਵੀ ਵਿੱਚ ਹੋਣ ਜਾ ਰਿਹਾ, ਉਹਦਾ ਨੋਟੀਫਿਕੇਸ਼ਨ ਆ ਗਿਆ। ਐਗਜ਼ਾਮ ਡੇਟ ਛੱਬੀ ਮਈ ਦੋ ਹਜ਼ਾਰ ਚੌਵੀ ਹੈ, ਠੀਕ ਹੈ। ਸੋ ਇਸ ਨੋਟੀਫਿਕੇਸ਼ਨ, ਇਸ ਐਗਜ਼ਾਮ ਡੇਟ ਨੂੰ ਮੁੱਖ ਰੱਖਦੇ ਹੋਏ ਅਸੀਂ ਤੁਹਾਡੇ ਵਾਸਤੇ ਡੇਲੀ ਕਲਾਸਿਸ ਦਾ ਇੱਕ ਸ਼ਡਿਊਲ ਤਿਆਰ ਕੀਤਾ, ਟਾਈਮ ਟੇਬਲ ਤਿਆਰ ਕੀਤਾ। ਜਿਨ੍ਹਾਂ ਬੱਚਿਆਂ ਨੇ ਇਹ ਟਾਈਮ ਟੇਬਲ ਨੋਟ ਨਹੀਂ ਕੀਤਾ, ਉਹ ਨੋਟ ਕਰ ਲੈਣ। ਸਟੂਡੈਂਟ, ਪੰਜਾਬੀ ਦੀ ਡੇਲੀ ਕਲਾਸ ਹੋਇਆ ਕਰੇਗੀ ਤੁਹਾਡੀ ਦੁਪਹਿਰ ਤਿੰਨ ਵਜੇ, ਆਫਲਾਈਨ ਰਿਕਾਰਡਡ ਕਲਾਸ, ਜੋ ਕਿ ਮੇਰੇ ਵੱਲੋਂ ਹੋਇਆ ਕਰੇਗੀ, ਠੀਕ ਹੈ। ਸੋ ਇਹ ਕਲਾਸ ਵੀ ਤੁਸੀਂ ਜ਼ਰੂਰ ਲਗਾਣੀ ਹੈ। ਇਹ ਜਿਹੜੀ ਪੰਜਾਬੀ ਦੀ ਕਲਾਸ ਹੋਇਆ ਕਰੇਗੀ ਸਟੂਡੈਂਟ, ਪੀਐਸ ਟੈਟ ਤੋਂ ਇਲਾਵਾ ਜਿਨ੍ਹਾਂ ਨੇ ਮਾਸਟਰ ਕੈਡਰ ਪੰਜਾਬੀ ਦੇਣਾ ਜਾਂ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਇਹ ਉਹਨਾਂ ਵਾਸਤੇ ਬੈਨੀਫੀਸ਼ੀਅਲ ਹੋਵੇਗੀ, ਕਿਉਂਕਿ ਪੰਜਾਬੀ ਹਰ ਇੱਕ ਐਗਜ਼ਾਮ ਦੇ ਵਿੱਚ ਆਉਂਦੀ ਹੈ ਪੰਜਾਬ ਦੇ। ਔਰ ਦੂਸਰੀ ਗੱਲ ਇਹ, ਸਾਢੇ ਪੰਜ ਵਜੇ ਹਰਜੀਤ ਸਰ ਦੁਆਰਾ ਲਾਈਵ ਕਲਾਸ ਹੋਇਆ ਕਰੇਗੀ ਐਸਐਸਟੀ ਦੀ। ਐਨਸੀਈਆਰਟੀ ਬੇਸਡ ਜਿਹੜੇ ਕੁਐਸਚਨ ਹੋਣਗੇ, ਇਸ ਸਾਢੇ ਪੰਜ ਵਜੇ ਵਾਲੀ ਕਲਾਸ ਵਿੱਚ ਕਰਵਾਏ ਜਾਣਗੇ, ਠੀਕ ਹੈ। ਸੀਡੀਪੀ ਦੀ ਡੇਲੀ ਕਲਾਸ ਲੱਗੇਗੀ, ਰਾਤ ਸਾਢੇ ਅੱਠ ਵਜੇ ਲਾਈਵ ਕਲਾਸ ਹੋਇਆ ਕਰੇਗੀ ਹਰਜੀਤ ਸਰ ਵੱਲੋਂ। ਔਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਐਸਐਸਟੀ ਹੈ, ਉਹ ਡੇਲੀ ਲਾਈਵ ਕਲਾਸ ਹੋਇਆ ਕਰੇਗੀ ਰਾਤ ਸਾਢੇ ਨੌ ਵਜੇ, ਸਵਾ ਨੌ ਜਾਂ ਸਾਢੇ ਨੌ ਦੇ ਵਿੱਚ ਵਿੱਚ ਲਾਈਵ ਹੋ ਜਾਇਆ ਕਰਾਂਗੇ ਅਸੀਂ। ਔਰ ਇੱਕ ਕਲਾਸ ਸਰਪ੍ਰਾਈਜ਼ ਗਿਫਟ ਹੋਵੇਗੀ, ਬਹੁਤ ਜਲਦ ਹੀ ਇਹ ਕਲਾਸ ਬਾਰੇ ਵੀ ਤੁਹਾਨੂੰ ਦੱਸਿਆ ਜਾਏਗਾ। ਸੋ ਸਟੂਡੈਂਟ, ਜਿਨ੍ਹਾਂ ਨੇ ਇਹ ਸ਼ਡਿਊਲ ਨੋਟ ਨਹੀਂ ਕੀਤਾ, ਉਹ ਨੋਟ ਕਰ ਲੈਣ ਤੇ ਡੇਲੀ ਕਲਾਸਾਂ ਦੇ ਨਾਲ ਜਿਹੜੇ ਜੁੜਨ, ਠੀਕ ਹੈ। ਤੁਸੀਂ ਇੱਕ ਟਾਈਮ ਟੇਬਲ ਸੈੱਟ ਕਰ ਲੋਗੇ, ਤਿੰਨ ਮਹੀਨੇ ਲਗਾਤਾਰ ਡਟ ਕੇ ਤਿਆਰੀ ਕਰ ਲੋਗੇ, ਤਾਂ ਸਟੂਡੈਂਟ, ਮੈਂ ਤੁਹਾਡੇ ਲਈ ਜ਼ਿੰਮੇਵਾਰ, ਅਗਰ ਤੁਹਾਡਾ ਪੇਪਰ ਨਾ ਕਲੀਅਰ ਹੋਵੇ ਤਾਂ ਅਸੀਂ ਪੂਰੀ ਜ਼ਿੰਮੇਵਾਰੀ ਲੈਣੀ ਹੈ ਤੁਹਾਡਾ ਪੇਪਰ ਕਲੀਅਰ ਕਰਾਉਣ ਦੀ। ਪਰ ਤੁਸੀਂ ਮਿਹਨਤ ਕਰਨੀ ਹੈ, ਸਾਡੇ ਨਾਲ ਜੁੜ ਕੇ ਕੋਈ ਵੀ ਕਲਾਸ ਜਿਹੜੀ ਮਿਸ ਨਹੀਂ ਕਰਨੀ, ਕਲਾਸ ਨੂੰ ਪੂਰੀ ਦੇਖਣਾ, ਨੋਟਸ ਬਣਾਉਣੇ, ਨੋਟਸ ਬਣੇ ਹੋਏ ਯਾਦ ਕਰਨੇ ਡੇਲੀ, ਠੀਕ ਹੈ। ਤਿੰਨ ਮਹੀਨੇ ਡਟ ਕੇ ਤਿਆਰੀ ਕਰ ਲਓ। ਅਗਰ ਤੁਸੀਂ P S TET paper one, paper two ਦੀ ਤਿਆਰੀ ਕਰਨਾ ਚਾਹੁੰਦੇ ਹੋ ਜਾਂ ਮਾਸਟਰ ਕੈਡਰ ਐਸਐਸਟੀ ਪੰਜਾਬੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਸਟੂਡੈਂਟ, ਤੁਸੀਂ ਪੇਡ ਕੋਰਸ ਵੀ ਲੈ ਸਕਦੇ ਹੋ, ਠੀਕ ਹੈ। ਆਪਣੇ ਮੋਬਾਈਲ ਦੇ ਪਲੇ ਸਟੋਰ ਵਿੱਚੋਂ ਐਮਐਸਡਬਲਿਊ ਸਟੱਡੀ ਐਪ ਨੂੰ ਡਾਊਨਲੋਡ ਕਰੋ। ਕੋਈ ਵੀ ਇਨਫੋਰਮੇਸ਼ਨ ਪ੍ਰਾਪਤ ਕਰਨਾ ਚਾਹੁੰਦੇ ਹੋ ਪੇਡ ਕੋਰਸ ਦੇ ਰਿਗਾਰਡਿੰਗ ਜਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨੀ ਤੁਸੀਂ, ਤਾਂ ਤੁਸੀਂ ਸਾਨੂੰ ਨੌਂ ਅੱਠ ਸੱਤ ਅੱਠ ਸੱਤ ਤਿੰਨ ਇੱਕ ਸੱਤ ਪੰਜ ਦੋ ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਸਟੂਡੈਂਟ, ਤੁਸੀਂ WhatsApp group ਨਾਲ ਜੁਆਇਨ ਹੋ ਕੇ ਓਪਨ M C Q, free M C Q ਵੀ ਕਰ ਸਕਦੇ ਹੋ। ਤੁਸੀਂ WhatsApp group ਨਾਲ ਜੁਆਇਨ ਹੋਣ ਲਈ ਆਪਣਾ ਨੇਮ, ਸਬਜੈਕਟ, ਡਿਸਟ੍ਰਿਕਟ ਤੇ ਜੈਂਡਰ ਸਾਨੂੰ ਲਿਖ ਕੇ ਸੈਂਡ ਕਰਨਾ ਤੇ ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਵਾਂਗੇ। ਸਟੂਡੈਂਟ, ਦੂਸਰੀ ਇੰਪੋਰਟੈਂਟ ਗੱਲ ਇਹ ਹੈ ਕਿ ਟੈਲੀਗ੍ਰਾਮ ਚੈਨਲ ਜਿਹੜਾ M S W study Telegram channel, ਇਸ ਨੂੰ ਜ਼ਰੂਰ ਜੁਆਇਨ ਕਰ ਲੈਣਾ, ਕਿਉਂਕਿ ਇਨ ਫਿਊਚਰ ਕੋਈ ਵੀ P D F notes ਹੈ, ਤੁਹਾਡੇ ਮੌਕ ਟੈਸਟ ਲਏ ਜਾਣੇ ਜਾਂ ਕਿਸੇ ਵੀ ਐਗਜ਼ਾਮ ਦੇ ਰਿਗਾਰਡਿੰਗ ਕੋਈ ਵੀ ਆਫੀਸ਼ੀਅਲ ਨੋਟੀਫਿਕੇਸ਼ਨ ਆਉਂਦਾ, ਤਾਂ ਸਟੂਡੈਂਟ, ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਹੀ ਇਨਫੋਰਮ ਕੀਤਾ ਜਾਵੇਗਾ। ਸੋ ਸਟੂਡੈਂਟ, ਜਿਨ੍ਹਾਂ ਨੇ ਅਜੇ ਤੱਕ M S W study YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਡੇਲੀ ਕਲਾਸਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇਗਾ। ਸੋ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਕਿ ਫਟਾਫਟ ਕਾਪੀ ਪੈਨ ਲੈ ਕੇ ਆ ਜਾਓ। ਕਲਾਸ ਵਿੱਚ ਜੋ ਵੀ ਕਰਵਾਇਆ ਜਾਂਦਾ, ਉਹਨੂੰ ਲਿਖੋ, ਲਿਖਿਆ ਹੋਇਆ ਪੜ੍ਹੋ ਤੇ ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਿੱਚ ਵਿਚਾਲੇ ਕਲਾਸ ਛੱਡ ਕੇ ਨਹੀਂ ਜਾਣਾ, ਕਿਉਂਕਿ ਕਲਾਸ ਜ਼ਿਆਦਾ ਲੰਬੀ ਨਹੀਂ ਹੁੰਦੀ। ਹਾਂਜੀ, ਸਭ ਤੋਂ ਪਹਿਲਾ ਪ੍ਰਸ਼ਨ ਹੈ, ਭਾਸ਼ਾ ਦੇ ਮੁੱਖ ਕਿੰਨੇ ਅੰਗ ਹਨ? ਭਾਸ਼ਾ ਦੇ ਕਿੰਨੇ ਅੰਗ ਹੈ? ਤਿੰਨ, ਚਾਰ, ਪੰਜ ਕਿ ਦੋ? ਸਟੂਡੈਂਟ, ਜਿਹੜੀ ਭਾਸ਼ਾ ਹੈ ਨਾ, ਉਸ ਦੇ ਚਾਰ ਅੰਗ ਹੈ, ਠੀਕ ਹੈ? ਭਾਸ਼ਾ ਦੇ ਚਾਰ ਅੰਗ ਹਨ, ਨੋਟ ਕਰ ਲਓ। ਭਾਸ਼ਾ ਦੇ ਕਿੰਨੇ ਅੰਗ ਆ? ਚਾਰ। ਨੈਕਸਟ ਦੇਖੋ, ਭਾਸ਼ਾ ਦੇ ਚਾਰ ਮੁੱਖ ਅੰਗ ਕਿਹੜੇ-ਕਿਹੜੇ ਹਨ? ਹੁਣ ਭਾਸ਼ਾ ਦੇ ਕਿੰਨੇ ਅੰਗ ਹੈ? ਚਾਰ। ਸੋ ਭਾਸ਼ਾ ਦੇ ਚਾਰ ਜਿਹੜੇ ਅੰਗ ਹੈ, ਉਹ ਕਿਹੜੇ-ਕਿਹੜੇ ਆ? ਦੇਖੋ, ਧੁਨੀ, ਸ਼ਬਦ ਅਤੇ ਵਾਕ, ਅਰਥ ਕਿ ਉਪਰੋਕਤ ਸਾਰੇ। ਸੋ ਸਟੂਡੈਂਟ, ਆਨਸਰ ਆਵੇਗਾ ਡੀ। ਭਾਸ਼ਾ ਦੇ ਜਿਹੜੇ ਚਾਰ ਮੁੱਖ ਅੰਗ ਹੈ, ਉਹ ਹੈ ਧੁਨੀ, ਵਾਕ, ਸ਼ਬਦ ਅਤੇ ਅਰਥ। ਯਾਦ ਰੱਖਣਾ ਤੁਸੀਂ, ਧੁਨੀ ਪਹਿਲੇ ਤੇ ਆਉਂਦਾ ਧੁਨੀ, ਉਸ ਤੋਂ ਬਾਅਦ ਸ਼ਬਦ, ਸ਼ਬਦਾਂ ਤੋਂ ਬਾਅਦ ਵਾਕ ਤੇ ਵਾਕਾਂ ਦੇ ਅਰਥ ਹੁੰਦੇ ਆ, ਠੀਕ ਹੈ? ਭਾਸ਼ਾ ਦੇ ਚਾਰ ਮੁੱਖ ਅੰਗ ਕਿਹੜੇ? ਧੁਨੀ, ਸ਼ਬਦ, ਵਾਕ ਅਤੇ ਅਰਥ। ਨੈਕਸਟ ਦੇਖੋ ਸਟੂਡੈਂਟ, ਵਿਆਕਰਨ ਕੀ ਹੈ? ਗ੍ਰਾਮਰ ਜਿਹਨੂੰ ਇੰਗਲਿਸ਼ ਚ ਬੋਲਦੇ ਆ, ਵਿਆਕਰਨ ਹੁੰਦੀ ਕੀ ਹੈ? ਹਰ ਇੱਕ ਭਾਸ਼ਾ ਦੀ ਇੱਕ ਵਿਆਕਰਨ ਹੁੰਦੀ ਹੈ, ਠੀਕ ਹੈ? ਜਿਹਦੇ ਕਰਕੇ ਅਸੀਂ ਕੋਈ ਭਾਸ਼ਾ ਸਿੱਖਦੇ ਹਾਂ, ਵਧੀਆ ਤਰੀਕੇ ਨਾਲ ਭਾਸ਼ਾ ਦਾ ਸ਼ੁੱਧ ਰੂਪ ਸਾਨੂੰ ਪਤਾ ਲੱਗਦਾ, ਉਹ ਵਿਆਕਰਨ ਹੁੰਦੀ ਹੈ ਨਾ। ਵਿਆਕਰਨ ਹੈ ਕੀ? ਉਹ ਵਿੱਦਿਆ ਜਿਸ ਵਿੱਚ ਭਾਸ਼ਾ ਦੇ ਨਿਯਮਾਂ ਨੂੰ ਜਾਣਿਆ ਤੇ ਸਮਝਿਆ ਜਾਂਦਾ ਹੈ। ਇੱਥੇ ਦੀ ਨਹੀਂ ਆਣਾ, ਦੇ ਆਏਗਾ ਸਟੂਡੈਂਟ, ਠੀਕ ਹੈ? ਕਹਿੰਦੇ ਕਿ ਵਿਆਕਰਨ ਉਹ ਹੈ ਜਿਹਦੇ ਤਹਿਤ ਕੀ ਹੁੰਦਾ, ਕਿਸੇ ਭਾਸ਼ਾ ਦੇ ਨਿਯਮਾਂ ਨੂੰ ਜਾਣਿਆ ਜਾਂਦਾ ਹੈ ਜਾਂ ਸਮਝਿਆ ਜਾਂਦਾ ਹੈ। ਵਿਆਕਰਨ ਇੱਕ ਬੋਲੀ ਹੈ, ਵਿਆਕਰਨ ਇੱਕ ਕਿਤਾਬ ਹੈ, ਵਿਆਕਰਨ ਇੱਕ ਗ੍ਰੰਥ ਹੈ। ਬੀ ਆਪਸ਼ਨ ਵੀ ਗੱਲ ਨਹੀਂ ਬਣਦੀ, ਸੀ ਵੀ ਨਹੀਂ ਗੱਲ ਬਣਦੀ, ਡੀ ਵੀ ਨਹੀਂ ਗੱਲ ਬਣਦੀ। ਸਟੂਡੈਂਟ, ਵਿਆਕਰਨ ਇੱਕ ਵਿੱਦਿਆ ਹੁੰਦੀ ਹੈ ਜਿਹਦੇ ਵਿੱਚ ਕੀ ਹੁੰਦਾ, ਅਸੀਂ ਕਿਸੇ ਭਾਸ਼ਾ ਦੇ ਨਿਯਮਾਂ ਨੂੰ, ਸਿਧਾਂਤਾਂ ਨੂੰ ਜਾਣਦੇ ਹਾਂ, ਸਮਝਦੇ ਹਾਂ ਤੇ ਸ਼ੁੱਧ ਭਾਸ਼ਾ ਨੂੰ ਬੋਲਣਾ ਤੇ ਲਿਖਣਾ ਸਿੱਖਦੇ ਹਾਂ। ਸੋ ਆਪਸ਼ਨ ਜਿਹੜੀ ਏ ਆ, ਉਹ ਰਾਈਟ ਆਪਸ਼ਨ ਹੈ, ਠੀਕ ਹੈ? ਹਾਂਜੀ, ਨੈਕਸਟ ਕੁਐਸਚਨ ਦੇਖੋ ਸਟੂਡੈਂਟ, ਵਿਆਕਰਨ ਦੇ ਕਿੰਨੇ ਅੰਗ ਹਨ? ਹੁਣ ਭਾਸ਼ਾ ਦੇ ਕਿੰਨੇ ਅੰਗ ਹੈ? ਚਾਰ। ਪ੍ਰਸ਼ਨ ਹੈ ਸਾਡੇ ਕੋਲ, ਵਿਆਕਰਨ ਦੇ ਕਿੰਨੇ ਅੰਗ ਹੈ? ਦੇਖੋ, ਚਾਰ, ਦੋ, ਤਿੰਨ ਕਿ ਪੰਜ? ਹਾਂਜੀ ਸਟੂਡੈਂਟ, ਭਾਸ਼ਾ ਦੇ ਵੀ ਚਾਰ ਅੰਗ ਹੈ, ਸੋ ਵਿਆਕਰਨ ਦੇ ਵੀ ਮੁੱਖ ਚਾਰ ਹੀ ਅੰਗ ਹਨ। ਆਪਸ਼ਨ ਜਿਹੜੀ ਇਹ ਆਪਸ਼ਨ ਹੈ, ਉਹ ਰਾਈਟ ਆਪਸ਼ਨ ਹੈ। ਵਿਆਕਰਨ ਅਤੇ ਭਾਸ਼ਾ ਦੇ ਕਿੰਨੇ ਅੰਗ ਆ? ਚਾਰ ਅੰਗ ਹੈ, ਠੀਕ ਹੈ? ਭਾਸ਼ਾ ਦੇ ਚਾਰ ਅੰਗ ਕਿਹੜੇ? ਧੁਨੀ, ਸ਼ਬਦ, ਵਾਕ ਅਤੇ ਅਰਥ। ਸੋ ਹੁਣ ਅਸੀਂ ਦੇਖਦੇ ਹਾਂ ਕਿ ਵਿਆਕਰਨ ਦੇ ਚਾਰ ਜਿਹੜੇ ਮੁੱਖ ਅੰਗ ਆ, ਉਹ ਕਿਹੜੇ ਕਿਹੜੇ ਆ? ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ ਕਿ ਉਪਰੋਕਤ ਸਾਰੇ। ਸੋ ਸਟੂਡੈਂਟ, ਆਨਸਰ ਆਏਗਾ ਡੀ। ਕੁਐਸਚਨ ਬਹੁਤ ਹੀ ਈਜ਼ੀ ਆ, ਪਰ ਫਿਰ ਵੀ ਅਸੀਂ ਕਰਨੇ ਆ, ਕਿਉਂਕਿ ਇਦਾਂ ਦੇ ਪ੍ਰਸ਼ਨ ਅਕਸਰ ਸਾਨੂੰ ਐਗਜ਼ਾਮ ਦੇ ਵਿੱਚ ਧੋਖਾ ਦੇ ਜਾਂਦੇ ਆ, ਅਸੀਂ ਜਲਦਬਾਜ਼ੀ ਕਰ ਜਾਂਦੇ ਆ, ਠੀਕ ਹੈ?
ਆਂਦਾ ਵੀ ਹੁੰਦਾ, ਫਿਰ ਵੀ ਅਸੀਂ ਗਲਤ ਕਰਕੇ ਆ ਜਾਂਦੇ। ਜਦੋਂ ਆ ਕੇ ਅਸੀਂ ਆਨਸਰ ਕੀ ਦੇਖਦੇ ਹਾਂ ਜਾਂ ਕੁਐਸਚਨ ਪੇਪਰ ਦੁਬਾਰਾ ਦੇਖਦੇ, ਤਾਂ ਅਸੀਂ ਕਹਿੰਦੇ, ਓਹੋ, ਇਹ ਤਾਂ ਮੈਨੂੰ ਆਂਦਾ ਵੀ ਸੀ, ਮੈਂ ਫਿਰ ਵੀ ਗਲਤ ਕਰਕੇ ਆ ਗਿਆ, ਹੈ ਨਾ? ਸੋ ਜਲਦਬਾਜ਼ੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ, ਧਿਆਨ ਦੇ ਨਾਲ ਪੇਪਰ ਕਰਨਾ, ਠੀਕ ਹੈ? ਸਟੂਡੈਂਟ, ਵਿਆਕਰਨ ਦੇ ਵੀ ਚਾਰ ਅੰਗ ਹੈ, ਜਿਵੇਂ ਕਿ ਭਾਸ਼ਾ ਦੇ ਚਾਰ ਅੰਗ ਹੈ, ਵਿਆਕਰਨ ਦੇ ਵੀ ਚਾਰ ਅੰਗ ਹੈ: ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ। ਨੈਕਸਟ ਦੇਖੋ, ਬਹੁਤ ਹੀ ਈਜ਼ੀ ਕੁਐਸਚਨ ਹੈ। ਵਿਆਕਰਨ ਦੇ ਜਿਸ ਅੰਗ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ, ਉਸ ਨੂੰ ਕੀ ਕਹਿੰਦੇ ਹਨ? ਹੁਣ ਇੱਕ ਵਿਆਕਰਨ ਦਾ ਅੰਗ ਹੈ, ਹਨਾ? ਕਿਹੜੇ ਅੰਗ ਅਨੁਸਾਰ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ? ਦੇਖੋ, ਅਰਥਬੋਧ, ਧੁਨੀ ਬੋਧ, ਸ਼ਬਦ ਬੋਧ, ਅਰਥਬੋਧ। ਦੇਖੋ ਸਟੂਡੈਂਟ, ਜਿਹੜਾ ਵਿਆਕਰਨ ਦਾ ਅੰਗ ਹੈ ਨਾ ਧੁਨੀ ਬੋਧ, ਉਸ ਦੇ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ। ਆਪਸ਼ਨ ਜਿਹੜੀ ਬੀ ਆ, ਉਹ ਰਾਈਟ ਆਪਸ਼ਨ ਹੈ। ਧੁਨੀ ਬੋਧ ਦੇ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ ਹੈ। ਨੈਕਸਟ ਦੇਖੋ, ਵਿਆਕਰਨ ਦੇ ਜਿਸ ਅੰਗ ਅਧੀਨ ਸ਼ਬਦ ਅਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਕੀਤਾ ਜਾਂਦਾ, ਉਸ ਨੂੰ ਕੀ ਕਹਿੰਦੇ ਹਨ? ਕੁਐਸਚਨ ਨੂੰ ਧਿਆਨ ਨਾਲ ਦੇਖੋ। ਕਹਿੰਦੇ ਕਿ ਵਿਆਕਰਨ ਦੇ ਜਿਸ ਅੰਗ ਅਧੀਨ ਸ਼ਬਦ ਅਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਕੀਤਾ ਜਾਂਦਾ, ਉਸ ਨੂੰ ਕੀ ਕਹਿੰਦੇ ਆ? ਧੁਨੀ ਬੋਧ, ਸ਼ਬਦ ਅਤੇ ਵਾਕ ਬੋਧ, ਅਰਥ ਬੋਧ ਕਿ ਸ਼ਬਦ ਬੋਧ? ਹਾਂਜੀ ਸਟੂਡੈਂਟ, ਕਈਆਂ ਨੇ ਆਨਸਰ ਬੀ ਕਰ ਦੇਣਾ, ਆਨਸਰ ਬੀ ਨਹੀਂ ਹੋਵੇਗਾ। ਵਿਆਕਰਨ ਦੇ ਜਿਸ ਅੰਗ ਅਧੀਨ ਸ਼ਬਦਾਂ ਤੇ ਵਾਕਾਂ ਦੇ ਅਰਥਾਂ ਦਾ ਅਧਿਐਨ ਕੀਤਾ ਜਾਂਦਾ, ਸਟੂਡੈਂਟ, ਉਹਨੂੰ ਬੋਲਦੇ ਨੇ ਅਰਥਬੋਧ, ਠੀਕ ਹੈ? ਜਿਸ ਅੰਗ ਦੇ ਅਧੀਨ ਧੁਨੀਆਂ ਦਾ ਅਧਿਐਨ ਕੀਤਾ ਜਾਂਦਾ, ਹੁੰਦਾ ਧੁਨੀ ਬੋਧ। ਜਿਸ ਅੰਗ ਦੇ ਅਧੀਨ ਸ਼ਬਦਾਂ ਦੇ, ਵਾਕਾਂ ਦੇ ਅਰਥਾਂ ਦਾ ਅਧਿਐਨ ਕੀਤਾ ਜਾਂਦਾ, ਉਹ ਹੁੰਦਾ ਹੈ ਅਰਥਬੋਧ। ਨੈਕਸਟ ਦੇਖੋ, ਵਿਆਕਰਨ ਦੇ ਅੰਗ ਵਾਕਬੋਧ ਵਿੱਚ ਕਿਸ ਦਾ ਅਧਿਐਨ ਕੀਤਾ ਜਾਂਦਾ? ਹੁਣ ਵਿਆਕਰਨ ਦਾ ਅੰਗ ਇੱਕ ਵਾਕਬੋਧ ਵੀ ਹੈ। ਵਾਕਬੋਧ ਵਿੱਚ ਕਿਸ ਦਾ ਅਧਿਐਨ ਕੀਤਾ ਜਾਂਦਾ? ਧੁਨੀਆਂ ਦਾ, ਵਾਕਾਂ ਦਾ, ਵਾਕ ਦੇ ਅਰਥਾਂ ਦਾ ਕਿ ਉਪਵਾਕ ਦਾ? ਸਟੂਡੈਂਟ, ਵਿਆਕਰਨ ਦੇ ਅੰਗ ਜਿਹੜਾ ਵਾਕਬੋਧ ਹੈ, ਉਸ ਦੇ ਅਧੀਨ ਵਾਕਾਂ ਦਾ ਅਧਿਐਨ ਕੀਤਾ ਜਾਂਦਾ ਹੈ। ਵਾਕਾਂ ਦਾ ਅਧਿਐਨ ਕਿਸ ਦੇ ਅਧੀਨ ਕੀਤਾ ਜਾਂਦਾ ਹੈ? ਵਾਕਬੋਧ ਦੇ, ਠੀਕ ਹੈ? ਸ਼ਬਦ, ਕਿਸੇ ਸ਼ਬਦ ਦੇ ਵਾਕ, ਕਿਸੇ ਸ਼ਬਦ ਅਤੇ ਵਾਕ ਦੇ ਅਰਥਾਂ ਦਾ ਅਧਿਐਨ ਕਿਸ ਦੇ ਅਧੀਨ? ਅਰਥਬੋਧ ਦੇ ਅਧੀਨ। ਧੁਨੀਆਂ ਦਾ ਅਧਿਐਨ ਧੁਨੀਬੋਧ ਦੇ ਅਧੀਨ ਕੀਤਾ ਜਾਂਦਾ, ਠੀਕ ਹੈ? ਸੋ ਸਟੂਡੈਂਟ, ਕਲਾਸ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ M S W study app ਦੇ ਵਿੱਚ ਜੋ ਪੇਡ ਕੋਰਸ ਕਰਵਾਇਆ ਜਾ ਰਿਹਾ, ਉਹਨਾਂ ਦੀ ਫੀਸ ਬਹੁਤ ਹੀ ਘੱਟ ਹੈ। ਅਗਰ ਤੁਸੀਂ ਸਿਰਫ ਔਰ ਸਿਰਫ ਸੀ ਡੀ ਪੀ ਦੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਕੇਵਲ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੀ ਡੀ ਪੀ ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ। ਪੀ ਐਸ ਟੈਟ ਵਨ ਦੇਣਾ, ਈ ਟੀ ਟੀ ਕੀਤੀ ਹੋਈ ਤਾਂ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਤਿੰਨ ਸਬਜੈਕਟ ਸੀ ਡੀ ਪੀ, ਪੰਜਾਬੀ ਤੇ ਇੰਗਲਿਸ਼ ਦੀ ਫੁੱਲ ਤਿਆਰੀ ਕਰਵਾਈ ਜਾਵੇਗੀ, ਠੀਕ ਹੈ? ਪੀ ਐਸ ਟੈਟ ਟੂ ਦੇਣਾ ਐਸ ਐਸ ਟੀ ਵਾਲੇ ਸਟੂਡੈਂਟ ਹੋ, ਤਾਂ ਕੇਵਲ ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਐਸ ਐਸ ਟੀ ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਵੇਗਾ। ਇਹ ਜਿਹੜੇ ਪੇਡ ਕੋਰਸ ਹੈ, ਇਹਨਾਂ ਦੀ ਇੱਕ ਸਾਲ ਦੀ ਵੈਲਿਡਿਟੀ ਹੋਵੇਗੀ। ਪੇਡ ਕੋਰਸ ਦੇ ਵਿੱਚ ਤੁਹਾਨੂੰ ਵੀਡੀਓ ਰਿਕਾਰਡਡ ਲੈਕਚਰ, ਪੀਡੀਐਫ ਨੋਟਸ, ਤੁਹਾਡੇ ਮੌਕ ਟੈਸਟ ਹੋਣਗੇ, ਐਮਸੀਕਿਊ ਕਰਵਾਏ ਜਾਣਗੇ ਔਰ ਸਟੂਡੈਂਟ ਤੁਹਾਡੀਆਂ ਲਾਈਵ ਕਲਾਸਾਂ ਵੀ ਹੋਇਆ ਕਰਨਗੀਆਂ। ਜਿਵੇਂ ਕਿ ਤੁਹਾਨੂੰ ਸ਼ਡਿਊਲ ਦੱਸਿਆ ਗਿਆ, ਤੁਹਾਡੀ ਤਿੰਨ ਵਜੇ ਆਫਲਾਈਨ ਰਿਕਾਰਡਡ ਪੰਜਾਬੀ ਦੀ ਕਲਾਸ ਹੋਏਗੀ, ਸਾਢੇ ਪੰਜ ਵਜੇ live class S S T N C R T based ਔਰ ਸਾਢੇ ਸਾਢੇ ਅੱਠ ਵਜੇ ਤੁਹਾਡੀ ਸੀਡੀਪੀ ਦੀ ਲਾਈਵ ਕਲਾਸ ਹੋਇਆ ਕਰੇਗੀ ਡੇਲੀ ਨਾਈਟ। ਔਰ ਸਟੂਡੈਂਟ ਜਿਹੜੀ ਕਿ ਲਾਸਟ ਕਲਾਸ ਹੋਵੇ ਕਰੇਗੀ ਦਿਨ ਦੀ, ਐਸਐਸਟੀ ਦੀ ਲਾਈਵ ਕਲਾਸ ਹੋਵੇ ਕਰੇਗੀ ਸਾਢੇ ਨੌ ਵਜੇ ਮੇਰੇ ਵੱਲੋਂ, ਠੀਕ ਹੈ। ਸੋ ਕਲਾਸ ਨੂੰ ਤੁਸੀਂ ਲਗਾ ਸਕਦੇ ਹੋ, ਕਲਾਸਾਂ ਅਟੈਂਡ ਕਰ ਸਕਦੇ ਹੋ। ਨੈਕਸਟ ਸਟੂਡੈਂਟ, ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਨੌਂ ਅੱਠ ਸੱਤ ਅੱਠ ਸੱਤ ਤਿੰਨ ਇੱਕ ਸੱਤ ਪੰਜ ਦੋ ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਸਟੂਡੈਂਟ, ਤੁਸੀਂ WhatsApp group ਨਾਲ ਜੁਆਇਨ ਹੋ ਕੇ ਓਪਨ M C Q, free M C Q ਵੀ ਕਰ ਸਕਦੇ ਹੋ। WhatsApp group ਨਾਲ ਜੁਆਇਨ ਹੋਣ ਲਈ ਤੁਸੀਂ ਆਪਣਾ ਨੇਮ, ਸਬਜੈਕਟ, ਡਿਸਟ੍ਰਿਕਟ ਤੇ ਜੈਂਡਰ ਸਾਨੂੰ ਲਿਖ ਕੇ ਸੈਂਡ ਕਰੋ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰਾਂਗੇ। ਔਰ ਸਟੂਡੈਂਟ, ਤੁਸੀਂ Telegram channel M S W study Telegram channel ਨੂੰ ਵੀ ਜ਼ਰੂਰ ਜੁਆਇਨ ਕਰ ਲੈਣਾ। ਇਨ ਫਿਊਚਰ ਕੋਈ ਵੀ ਪੀਡੀਐਫ ਨੋਟਸ ਹੈ, ਤੁਹਾਡੇ ਮੌਕ ਟੈਸਟ ਹੋਣੇ ਜਾਂ ਕੋਈ ਵੀ ਆਫੀਸ਼ੀਅਲ ਨੋਟੀਫਿਕੇਸ਼ਨ ਆਉਂਦਾ ਕਿਸੇ ਵੀ ਐਗਜ਼ਾਮ ਦੇ ਰਿਗਾਰਡਿੰਗ, ਤਾਂ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਹੀ ਇਨਫੋਰਮ ਕੀਤਾ ਜਾਵੇਗਾ, ਠੀਕ ਹੈ। So student, very very important question ਹੈ ਇਹ, ਉਹਦੇ ਵਿੱਚ ਵੀ ਆ ਸਕਦਾ, ਪੋਲੀਟੀਕਲ ਵਿੱਚ ਵੀ ਆ ਸਕਦਾ, ਜੀਕੇ ਵਿੱਚ ਵੀ ਆ ਜਾਂਦਾ ਹੈ। ਭਾਰਤੀ ਸੰਵਿਧਾਨ ਅਨੁਸਾਰ ਭਾਰਤ ਦੀਆਂ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਹਨ? ਹੁਣ ਸਾਡਾ ਜਿਹੜਾ ਭਾਰਤੀ ਸੰਵਿਧਾਨ ਹੈ, ਇਹਦੇ ਵਿੱਚ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਹੈ? ਦੇਖੋ, ਅਠਾਰਾਂ, ਵੀਹ, ਬਾਈ ਕਿ ਉੱਨੀ? ਹਾਂਜੀ ਸਟੂਡੈਂਟ, ਆਨਸਰ ਕਰੋ। ਜਿਹੜਾ ਕਿ ਭਾਰਤੀ ਸੰਵਿਧਾਨ, ਉਹਦੇ ਵਿੱਚ ਪਹਿਲਾਂ ਅਠਾਰਾਂ ਭਾਸ਼ਾਵਾਂ ਪ੍ਰਵਾਨਿਤ ਕੀਤੀਆਂ ਗਈਆਂ, ਪਰ ਬਾਅਦ ਵਿੱਚ ਕਿੰਨੀਆਂ ਭਾਸ਼ਾਵਾਂ ਪ੍ਰਵਾਨਿਤ ਹੋ ਗਈਆਂ? ਬਾਈ। ਆਪਸ਼ਨ ਜਿਹੜੀ ਸੀ ਆ, ਉਹ ਰਾਈਟ ਆਪਸ਼ਨ ਹੈ। ਹੁਣ ਭਾਰਤ ਵਿੱਚ ਕਿੰਨੀਆਂ, ਭਾਰਤੀ ਸੰਵਿਧਾਨ ਵਿੱਚ ਬਾਈ ਭਾਸ਼ਾਵਾਂ ਜਿਹੜੀਆਂ ਪ੍ਰਵਾਨਿਤ ਭਾਸ਼ਾਵਾਂ ਆ, ਠੀਕ ਹੈ। ਉਹਦੇ ਵਿੱਚ ਪੰਜਾਬੀ ਵੀ ਇੱਕ ਭਾਸ਼ਾ ਪ੍ਰਵਾਨਿਤ ਭਾਸ਼ਾ ਆ ਜਾਂਦੀ ਹੈ, ਠੀਕ ਹੈ। ਸੋ ਨੈਕਸਟ ਕੁਐਸਚਨ ਦੇਖੋ, ਪੰਜਾਬੀ ਦੀਆਂ ਉਪਭਾਸ਼ਾਵਾਂ ਕਿਹੜੀਆਂ-ਕਿਹੜੀਆਂ ਹਨ? ਹੁਣ ਸਾਡੀ ਜਿਹੜੀ ਪੰਜਾਬੀ ਭਾਸ਼ਾ, ਇਹਦੀਆਂ ਉਪਭਾਸ਼ਾਵਾਂ ਕਿਹੜੀਆਂ-ਕਿਹੜੀਆਂ? ਦੇਖੋ, ਮਾਝੀ ਅਤੇ ਮਲਵਈ, ਦੁਆਬੀ ਅਤੇ ਪੋਠੋਹਾਰੀ, ਪੁਆਧੀ ਅਤੇ ਮੁਲਤਾਨੀ ਕਿ ਉਪਰੋਕਤ ਸਾਰੇ? ਆਨਸਰ ਆਵੇਗਾ ਡੀ। ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਉਪਭਾਸ਼ਾਵਾਂ ਸਟੂਡੈਂਟ, ਇਹ ਪੰਜਾਬੀ ਦੀਆਂ ਉਪਭਾਸ਼ਾਵਾਂ। ਇਹਨਾਂ ਵਿੱਚੋਂ ਜਿਹੜੀ ਮਾਝੀ, ਮਲਵਈ, ਦੁਆਬੀ ਤੇ ਪੁਆਧੀ ਚਾਰ ਉਪਭਾਸ਼ਾਵਾਂ, ਇਹ ਸਾਡੇ ਪੂਰਬੀ ਪੰਜਾਬ ਵਿੱਚ ਬੋਲੀਆਂ ਜਾਂਦੀਆਂ। ਜਿਹੜਾ ਪਾਕਿਸਤਾਨ ਵਿੱਚ ਪੱਛਮੀ ਪੰਜਾਬ ਹੈ, ਉੱਥੇ ਬੋਲੀ ਜਾਂਦੀ ਹੈ ਪੋਠੋਹਾਰੀ ਅਤੇ ਮੁਲਤਾਨੀ ਉਪਭਾਸ਼ਾ। ਨੋਟ ਕਰ ਲਓ, ਕਈ ਵਾਰੀ ਆ ਜਾਂਦਾ ਕਿ ਪੱਛਮੀ ਪੰਜਾਬ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ, ਤੁਸੀਂ ਆਨਸਰ ਕਰਨਾ ਪੋਠੋਹਾਰੀ ਅਤੇ ਮੁਲਤਾਨੀ, ਠੀਕ ਹੈ। ਪੋਠੋਹਾਰੀ ਤੇ ਮੁਲਤਾਨੀ ਪਾਕਿਸਤਾਨ ਵਿੱਚ ਬੋਲੀ ਜਾਂਦੀ ਹੈ ਔਰ ਮਾਝੀ, ਮਲਵਈ, ਦੁਆਬੀ, ਪੁਆਧੀ ਚਾਰ ਉਪਭਾਸ਼ਾਵਾਂ ਸਾਡੇ ਪੂਰਬੀ ਪੰਜਾਬ ਦੀਆਂ ਉਪਭਾਸ਼ਾਵਾਂ ਆ, ਠੀਕ ਹੈ। ਹਾਂਜੀ, ਨੈਕਸਟ ਕਰੋ। ਮਾਝਾ ਸ਼ਬਦ ਦਾ ਮੂਲ ਅਰਥ ਦੱਸੋ। ਮਾਝਾ ਸ਼ਬਦ ਵਿਚਕਾਰਲਾ, ਮੱਧ, ਕੇਂਦਰੀ ਕਿ ਉਪਰੋਕਤ ਸਾਰੇ? ਹਾਂਜੀ ਸਟੂਡੈਂਟ, ਜਿਹੜਾ ਮਾਝਾ ਸ਼ਬਦ ਹੈ, ਇਹਦਾ ਅਰਥ ਹੈ ਜਿਹੜਾ ਕਿ ਵਿਚਕਾਰ, ਵਿਚਕਾਰਲਾ, ਮੱਧ ਤੇ ਕੇਂਦਰੀ। ਆਨਸਰ ਜਿਹੜਾ ਡੀ, ਉਹ ਰਾਈਟ ਆਨਸਰ ਹੋਵੇਗਾ। ਮਾਝਾ ਸ਼ਬਦ ਦਾ ਜਿਹੜਾ ਅਰਥ ਹੈ, ਉਹ ਹੈ ਮੱਧ ਵਿੱਚ, ਕੇਂਦਰ ਵਿੱਚ ਜਾਂ ਵਿਚਕਾਰ, ਠੀਕ ਹੈ। ਮਾਝਾ ਸ਼ਬਦ ਦਾ ਅਰਥ ਕੀ ਹੈ? ਵਿਚਕਾਰਲਾ, ਕੇਂਦਰੀ ਜਾਂ ਮੱਧ ਜਾਂ ਹਾਂਜੀ, ਨੈਕਸਟ ਦੇਖੋ ਸਟੂਡੈਂਟ, ਪੰਜਾਬ ਦੇ ਵਿਚਕਾਰਲੇ ਜਾਂ ਕੇਂਦਰੀ ਇਲਾਕੇ ਨੂੰ ਕਿਸ ਇਲਾਕੇ ਦਾ ਨਾਮ ਦਿੱਤਾ ਗਿਆ? ਮਾਝਾ ਸ਼ਬਦ ਦਾ ਅਰਥ ਕੀ ਹੈ? ਕੇਂਦਰੀ, ਵਿਚਕਾਰਲਾ ਜਾਂ ਮੱਧ, ਮੱਧਲਾ, ਮੰਝਲਾ। ਹੁਣ ਦੇਖੋ, ਪੰਜਾਬ ਦਾ ਜਿਹੜਾ ਵਿਚਕਾਰਲਾ ਜਾਂ ਕੇਂਦਰੀ ਇਲਾਕਾ, ਉਹਨੂੰ ਕੀ ਕਹਿੰਦੇ ਆ? ਮਾਝਾ, ਮਲਵਈ, ਦੁਆਬਾ ਕਿ ਪੋਠੋਹਾਰ? ਸਟੂਡੈਂਟ, ਪੰਜਾਬ ਦਾ ਜਿਹੜਾ ਮਾਝਾ ਇਲਾਕਾ ਹੈ ਨਾ, ਠੀਕ ਹੈ, ਵਿਚਕਾਰਲੇ ਜਾਂ ਕੇਂਦਰੀ ਇਲਾਕੇ ਨੂੰ ਮਾਝਾ ਕਿਹਾ ਜਾਂਦਾ, ਕਿਉਂਕਿ ਮਾਝਾ ਸ਼ਬਦ ਦਾ ਮੂਲ ਅਰਥ ਹੀ ਕੇਂਦਰੀ, ਵਿਚਕਾਰਲਾ ਜਾਂ ਮੱਧ ਹੈ। ਪੰਜਾਬ ਦੇ ਵਿਚਕਾਰਲੇ ਜਾਂ ਕੇਂਦਰੀ ਇਲਾਕੇ ਨੂੰ ਮਾਝਾ ਕਿਹਾ ਜਾਂਦਾ। ਪੰਜਾਬ ਦੇ ਵਿਚਕਾਰ ਜਾਂ ਕੇਂਦਰ ਵਿੱਚ ਕਿਹੜਾ ਇਲਾਕਾ ਹੈ? ਉਹ ਹੈ ਮਾਝਾ। ਯਾਦ ਰੱਖਣਾ, ਇਹਨੂੰ ਭੁੱਲਣਾ ਨਹੀਂ। ਨੈਕਸਟ ਦੇਖੋ ਸਟੂਡੈਂਟ, ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਕਿਹੜਾ ਖੇਤਰ ਸਥਿਤ ਹੈ? ਹਾਂਜੀ ਸਟੂਡੈਂਟ, ਇਹ ਜਿਹੜਾ ਤੁਹਾਨੂੰ ਪੰਜਾਬ ਹਿਸਟਰੀ ਵਿੱਚ ਵੀ ਇੱਦਾਂ ਦੇ ਕੁਐਸਚਨ ਆ ਜਾਂਦੇ ਆ, ਪੰਜਾਬ ਜੀਕੇ ਵਿੱਚ ਵੀ ਆ ਜਾਂਦੇ ਆ। ਦੇਖੋ, ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਕਿਹੜਾ ਖੇਤਰ ਆਉਂਦਾ? ਮਾਲਵਾ, ਦੁਆਬਾ, ਮਾਝਾ ਕਿ ਉਪਰੋਕਤ ਸਾਰੇ? ਹਾਂ ਸਟੂਡੈਂਟ, ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰ ਸਾਡਾ ਖੇਤਰ ਆਉਂਦਾ ਹੈ ਮਾਝਾ, ਠੀਕ ਹੈ। ਮਾਝਾ ਕਿਹੜੀਆਂ ਦਰਿਆਵਾਂ ਦੇ ਵਿਚਕਾਰ ਆਉਂਦਾ? ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ। ਅਗਰ ਉਹ ਆ ਜਾਏ ਕਿ ਮਾਝਾ ਕਿਹਨਾਂ ਦਰਿਆਵਾਂ ਦੇ ਵਿਚਕਾਰ ਆਉਂਦਾ, ਤੁਸੀਂ ਆਨਸਰ ਕਰਨਾ ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ। ਅਗਰ ਤੁਹਾਨੂੰ ਆ ਜਾਏ ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰ ਕਿਹੜਾ ਖੇਤਰ ਆਉਂਦਾ, ਤੁਸੀਂ ਆਨਸਰ ਕਰੋ ਆਨਸਰ ਕਰੋਗੇ ਮਾਝਾ। ਨੈਕਸਟ ਦੇਖੋ ਸਟੂਡੈਂਟ, ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਸਥਿਤ ਖੇਤਰ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਹੁਣ ਰਾਵੀ ਤੇ ਬਿਆਸ ਦਰਿਆ ਵਿਚਕਾਰ ਕਿਹੜਾ ਖੇਤਰ ਸਥਿਤ ਹੈ? ਅਸੀਂ ਹੁਣੀ ਕਰਕੇ ਹਟੇ, ਮਾਝਾ, ਠੀਕ ਹੈ। ਮਾਝਾ ਖੇਤਰ ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਸਥਿਤ ਖੇਤਰ ਹੈ। ਔਰ ਇੱਥੇ ਕਿਹੜੀ ਭਾਸ਼ਾ ਬੋਲੀ ਜਾਂਦੀ? ਸਿੱਧਾ ਆਨਸਰ ਕਰਦੇ ਅਸੀਂ, ਮਾਝੇ ਖੇਤਰ ਵਿੱਚ ਮਾਝੀ ਭਾਸ਼ਾ, ਮਾਝੀ ਉਪਬੋਲੀ ਹੀ ਬੋਲੀ ਜਾਵੇਗੀ। ਮਾਝੀ ਉਪਬੋਲੀ ਪੰਜਾਬ ਦੇ ਕੇਂਦਰੀ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ। ਰਾਵੀ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲਾ ਖੇਤਰ ਜਿਹੜਾ ਮਾਝਾ, ਉੱਥੇ ਬੋਲੀ ਜਾਂਦੀ ਹੈ ਮਾਝੀ ਉਪਭਾਸ਼ਾ। ਨੈਕਸਟ ਦੇਖੋ, ਮਾਝੀ ਉਪਭਾਸ਼ਾ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ? ਹੁਣ ਦੇਖੋ, ਤੁਸੀਂ ਯਾਦ ਕਿੱਦਾਂ ਕਰਨਾ? ਮਾਝੀ ਉਪਭਾਸ਼ਾ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ? ਤੁਸੀਂ ਯਾਦ ਕਰਨਾ ਗੁਪਤਾ। ਜੇ ਕਈ ਵਾਰੀ ਸਾਨੂੰ ਜ਼ਿਲ੍ਹੇ ਯਾਦ ਨਹੀਂ ਹੁੰਦੇ, ਅਸੀਂ ਕਨਫਿਊਜ਼ ਹੋ ਜਾਂਦੇ, ਗੁਪਤਾ, ਠੀਕ ਹੈ। ਗੱਗੇ ਤੋਂ ਗੁਰਦਾਸਪੁਰ, ਪੱਪੇ ਤੋਂ ਪਠਾਨਕੋਟ ਤੇ ਤੱਤੇ ਤੋਂ ਤਰਨਤਾਰਨ, ਠੀਕ ਹੈ। ਸੋ ਤਰਨਤਾਰਨ, ਅੰਮ੍ਰਿਤਸਰ, ਪਠਾਨਕੋਟ ਅਤੇ ਗੁਰਦਾਸਪੁਰ ਵਿੱਚ ਕਿਹੜੀ ਬੋਲੀ ਬੋਲੀ ਜਾਂਦੀ ਹੈ, ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਾਝੀ। ਮਾਝੀ ਉਪਭਾਸ਼ਾ, ਮਾਝੀ ਗੁਪਤਾ, ਤੁਸੀਂ ਯਾਦ ਰੱਖਣਾ ਗੁਪਤਾ ਤੋਂ ਮਾਝੀ ਉਪਭਾਸ਼ਾ ਗੁਪਤਾ ਇਲਾਕਿਆਂ ਵਿੱਚ ਬੋਲੀ ਜਾਂਦੀ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਅਤੇ ਅੰਮ੍ਰਿਤਸਰ ਵਿੱਚ, ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਮਾਝੀ ਉਪਭਾਸ਼ਾ ਪਾਕਿਸਤਾਨ ਦੇ ਕਿਹੜੇ-ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ ਹੈ? ਹੁਣ ਜਿਹੜੀ ਮਾਝੀ ਉਪਭਾਸ਼ਾ ਸਾਡੇ ਪੰਜਾਬ, ਭਾਰਤੀ ਪੰਜਾਬ ਤੋਂ ਇਲਾਵਾ ਪਾਕਿਸਤਾਨ ਵਿੱਚ ਵੀ ਬੋਲੀ ਜਾਂਦੀ, ਪਰ ਪਾਕਿਸਤਾਨ ਦੇ ਕਿਹੜੇ-ਕਿਹੜੇ ਇਲਾਕਿਆਂ ਵਿੱਚ ਬੋਲੀ ਜਾਂਦੀ? ਦੇਖੋ, ਲਾਹੌਰ, ਸਿਆਲਕੋਟ, ਰਾਵਲਪਿੰਡੀ ਕਿ ਉਪਰੋਕਤ ਏ ਅਤੇ ਬੀ। ਸਟੂਡੈਂਟ, ਯਾਦ ਰੱਖਣਾ ਆਪਸ਼ਨ ਜਿਹੜੀ ਡੀ ਆ ਉਹ ਰਾਈਟ ਹੈ। ਮਾਝੀ ਉਪਭਾਸ਼ਾ ਠੀਕ ਹੈ। ਜਿਹੜਾ ਪਾਕਿਸਤਾਨ ਹੈ, ਪਾਕਿਸਤਾਨ ਦੇ ਲਾਹੌਰ ਅਤੇ ਸਿਆਲਕੋਟ ਵਿੱਚ ਬੋਲੀ ਜਾਂਦੀ ਹੈ ਮਾਝੀ ਉਪਭਾਸ਼ਾ। ਅਗਰ ਤੁਹਾਨੂੰ ਆ ਜਾਏ ਲਾਹੌਰ ਅਤੇ ਸਿਆਲਕੋਟ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ, ਤੁਸੀਂ ਆਨਸਰ ਕਰਨਾ ਮਾਝੀ। ਪਾਕਿਸਤਾਨ ਵਿੱਚ ਲਾਹੌਰ ਅਤੇ ਸਿਆਲਕੋਟ ਜਿਹੜਾ ਖੇਤਰ ਹੈ, ਇੱਥੇ ਮਾਝੀ ਉਪਭਾਸ਼ਾ ਬੋਲੀ ਜਾਂਦੀ ਹੈ। ਤੇ ਪੂਰਬੀ ਪੰਜਾਬ ਵਿੱਚ, ਸਾਡੇ ਪੰਜਾਬ ਵਿੱਚ ਕਿਹੜੀ ਕਿੱਥੇ ਕਿੱਥੇ ਬੋਲੀ ਜਾਂਦੀ? ਗੁਪਤਾ ਤੋਂ ਯਾਦ ਰੱਖਣਾ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਅਤੇ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਨੈਕਸਟ ਦੇਖੋ, ਮਲਵਈ ਸ਼ਬਦ ਕਿਸ ਸ਼ਬਦ ਤੋਂ ਬਣਿਆ ਹੈ? ਹੁਣ ਮਲਵਈ ਇੱਕ ਉਪਭਾਸ਼ਾ ਹੈ ਨਾ, ਜਿਹੜਾ ਮਲਵਈ ਸ਼ਬਦ ਹੈ ਕਿਸ ਸ਼ਬਦ ਤੋਂ ਬਣਿਆ? ਮਾਲਵ ਤੋਂ, ਮਾਲਵੇ ਤੋਂ, ਮਾਲ ਤੋਂ ਕਿ ਉਪਰੋਕਤ ਕੋਈ ਵੀ ਨਹੀਂ? ਸਟੂਡੈਂਟ, ਜਿਹੜਾ ਮਲਵਈ ਸ਼ਬਦ ਹੈ, ਇਹ ਸ਼ਬਦ ਮਾਲਵ ਤੋਂ ਬਣਿਆ, ਠੀਕ ਹੈ। ਮਲਵਈ ਸ਼ਬਦ ਕਿੱਥੋਂ ਬਣਿਆ? ਨੋਟ ਕਰ ਲਓ, ਮਾਲਵ ਤੋਂ। ਮਾਲਵ ਸ਼ਬਦ ਤੋਂ ਮਲਵਈ ਸ਼ਬਦ ਬਣਿਆ ਸੀ, ਠੀਕ ਹੈ। ਨੈਕਸਟ ਦੇਖੋ, ਮਾਲਵ ਤੋਂ ਕੀ ਭਾਵ ਹੈ? ਭਾਸ਼ਾ, ਉਪਭਾਸ਼ਾ, ਆਰੀਆ ਲੋਕਾਂ ਦੀ ਇੱਕ ਜਾਤੀ ਕਿ ਉਪਰੋਕਤ ਸਾਰੇ? ਸਟੂਡੈਂਟ, ਜਿਹੜਾ ਮਲਵਈ ਸ਼ਬਦ ਹੈ, ਇਹ ਮਾਲਵ ਤੋਂ ਬਣਿਆ, ਠੀਕ ਹੈ। ਆਰੀਆ ਲੋਕਾਂ ਦੀ ਇੱਕ ਜਾਤੀ ਸੀਗੀ ਮਾਲਵ, ਯਾਦ ਰੱਖਣਾ, ਆਰੀਆ ਲੋਕਾਂ ਦੀ ਇੱਕ ਜਾਤੀ ਸੀ ਮਾਲਵ। ਮਾਲਵ ਕੀ ਹੈ? ਇੱਕ ਜਾਤੀ ਸੀ ਆਰੀਆ ਲੋਕਾਂ ਦੀ, ਠੀਕ ਹੈ। ਮਲਵਈ ਸ਼ਬਦ ਮਾਲਵ ਤੋਂ ਬਣਿਆ, ਮਾਲਵ ਆਰੀਆ ਲੋਕਾਂ ਦੀ ਇੱਕ ਜਾਤੀ ਦਾ ਨਾਮ ਸੀ, ਠੀਕ ਹੈ। ਨੈਕਸਟ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜੀ ਉਪਭਾਸ਼ਾ ਸਭ ਤੋਂ ਪ੍ਰਾਚੀਨ ਉਪਭਾਸ਼ਾ ਹੈ? ਦੁਆਬੀ, ਮਲਵਈ, ਪੋਠੋਹਾਰੀ ਕਿ ਮਾਝੀ? ਸਟੂਡੈਂਟ, ਜਿਹੜੀ ਸਭ ਤੋਂ ਪ੍ਰਾਚੀਨ ਉਪਭਾਸ਼ਾ ਹੈ, ਉਹ ਹੈ ਮਲਵਈ, ਠੀਕ ਹੈ। ਆਰੀਆ ਲੋਕਾਂ ਦੇ ਟਾਈਮ ਜਿਹੜੇ ਮਾਲਵ ਜਾਤੀ ਦੇ ਲੋਕ ਸੀ, ਉਹ ਬੋਲਦੇ ਹੁੰਦੇ ਸੀ ਮਲਵਈ। ਸੋ ਪੰਜਾਬ ਦੀ ਜਿਹੜੀ ਉਪਭਾਸ਼ਾ ਸਭ ਤੋਂ ਪ੍ਰਾਚੀਨ ਹੈ, ਉਹ ਹੈ ਮਲਵਈ ਉਪਭਾਸ਼ਾ, ਠੀਕ ਹੈ। ਮਲਵਈ ਸ਼ਬਦ ਮਾਲਵ ਤੋਂ ਬਣਿਆ। ਮਾਲਵ ਦਾ ਅਰਥ ਕੀ ਸੀ? ਮਾਲਵ ਇੱਕ ਆਰੀਆ ਲੋਕਾਂ ਦੀ ਜਾਤੀ ਦਾ ਨਾਮ ਸੀ। ਸੋ ਸਭ ਤੋਂ ਪ੍ਰਾਚੀਨ ਉਪਭਾਸ਼ਾ ਸਾਡੀ ਕਿਹੜੀ ਆ? ਮਲਵਈ, ਯਾਦ ਰੱਖਣਾ ਹਮੇਸ਼ਾ। ਪੁਰਾਣੀ ਵੈਦਿਕ ਭਾਸ਼ਾ ਦੇ ਸ਼ਬਦ ਕਿਹੜੀ ਉਪਭਾਸ਼ਾ ਵਿੱਚ ਅੱਜ ਵੀ ਸੰਭਾਲੇ ਪਏ ਹਨ? ਹੁਣੀ ਅਸੀਂ ਕਰਕੇ ਹਟੇ, ਵੈਦਿਕ ਭਾਸ਼ਾ ਸਭ ਤੋਂ ਪੁਰਾਣੀ ਪ੍ਰਾਚੀਨ ਉਪਭਾਸ਼ਾ ਕਿਹੜੀ ਸਾਡੀ? ਅਸੀਂ ਡਾਇਰੈਕਟ ਆਨਸਰ ਕਰਦੇ ਹਾਂ ਮਲਵਈ, ਠੀਕ ਹੈ। ਮਲਵਈ ਭਾਸ਼ਾ ਜਿਹੜੀ ਉਪਭਾਸ਼ਾ, ਉਹਦੇ ਵਿੱਚ ਅੱਜ ਵੀ ਵੈਦਿਕ ਭਾਸ਼ਾ, ਪ੍ਰਾਚੀਨ ਭਾਸ਼ਾ ਦੇ ਸ਼ਬਦ ਬੋਲੇ ਜਾਂਦੇ ਆ, ਸੰਭਾਲੇ ਹੋਏ ਆ, ਕਿਉਂਕਿ ਮਲਵਈ ਇੱਕ ਬਹੁਤ ਹੀ ਪ੍ਰਾਚੀਨ ਭਾਸ਼ਾ ਹੈ ਸਾਡੀਆਂ ਉਪਭਾਸ਼ਾਵਾਂ ਦੇ ਵਿੱਚੋਂ। ਆਰੀਆ ਲੋਕਾਂ ਦੀ ਇੱਕ ਜਾਤੀ ਸੀ ਮਾਲਵ, ਜਿਹੜੇ ਉਸ ਸਮੇਂ ਵੀ ਇਹ ਮਲ ਮਲਵਈ ਭਾਸ਼ਾ ਜਿਹੜੀ ਬੋਲੀ ਜਾਂਦੀ ਸੀ। ਅੱਜ ਵੀ ਵੈਦਿਕ ਭਾਸ਼ਾ ਦੇ ਸ਼ਬਦ ਇਸ ਉਪਭਾਸ਼ਾ ਵਿੱਚ ਸੰਭਾਲੇ ਪਏ ਹਨ, ਬੋਲੇ ਜਾਂਦੇ ਹਨ, ਠੀਕ ਹੈ। ਨੈਕਸਟ ਦੇਖੋ, ਦੁਆਬ ਕਿਸ ਭਾਸ਼ਾ ਦਾ ਸ਼ਬਦ ਹੈ? ਦੁਆਬ ਅਰਬੀ, ਪੰਜਾਬੀ, ਫਾਰਸੀ ਕਿ ਹਿੰਦੀ? ਬਹੁਤ ਹੀ ਈਜ਼ੀ ਕੁਐਸਚਨ ਹੈ, ਠੀਕ ਹੈ। ਐਸਐਸਟੀ ਦੇ ਵਿੱਚ ਵੀ ਆ ਜਾਂਦਾ ਹੈ, ਪੰਜਾਬੀ ਵਿੱਚ ਵੀ ਆ ਜਾਂਦਾ ਹੈ। ਦੇਖੋ, ਪੰਜਾਬ ਦੀ ਜਿਹੜੀ ਹਿਸਟਰੀ ਉਹਦੇ ਵਿੱਚ ਵੀ ਆ ਜਾਂਦਾ ਹੁੰਦਾ। ਦੇਖੋ, ਦੁਆਬ ਕਿਸ ਭਾਸ਼ਾ ਦਾ ਸ਼ਬਦ ਹੈ ਸਟੂਡੈਂਟ? ਆਨਸਰ ਆਏਗਾ ਸੀ, ਦੁਆਬ ਫਾਰਸੀ ਭਾਸ਼ਾ ਦਾ ਸ਼ਬਦ ਹੈ, ਠੀਕ ਹੈ। ਦੁਆਬ ਕਿਹੜੀ ਭਾਸ਼ਾ ਦਾ ਸ਼ਬਦ ਹੈ? ਫਾਰਸੀ ਭਾਸ਼ਾ ਦਾ। ਦੇਖੋ ਇੱਧਰ, ਦੁਆ, ਦੂ ਦਾ ਮਤਲਬ ਦੇਖੋ ਸਭ ਤੋਂ ਪਹਿਲਾਂ ਦੂ, ਇਹਦਾ ਮਤਲਬ ਹੈ ਦੋ, ਠੀਕ ਹੈ। ਆਬ ਦਾ ਅਰਥ ਕੀ ਹੈ? ਪਾਣੀ, ਠੀਕ ਹੈ। ਜਿਵੇਂ ਕਿ ਪੰਜਾਬ ਸ਼ਬਦ ਪੰਜ ਦਰਿਆਵਾਂ ਦੀ ਧਰਤੀ ਕਰਕੇ ਬਣਿਆ ਹੈ ਨਾ, ਉਸੇ ਤਰ੍ਹਾਂ ਦੁਆਬ ਦਾ ਅਰਥ ਕੀ ਹੈ? ਦੋ ਆਬ, ਦੋ ਦਰਿਆਵਾਂ ਦੀ ਧਰਤੀ ਦੁਆਬ, ਠੀਕ ਹੈ।
ਯਾਦ ਕਰ ਲਓ ਸਟੂਡੈਂਟ, ਆਬ ਦਾ ਮਤਲਬ, ਆਬ ਦਾ ਅਰਥ ਕੀ ਹੈ? ਪਾਣੀ, ਦੋ ਦਰਿਆਵਾਂ ਦਾ ਪਾਣੀ, ਤੇ ਦੂ ਦਾ ਅਰਥ ਦੋ, ਠੀਕ ਹੈ। ਇਸੇ ਕਰਕੇ ਦੁਆਬ ਕਹਿੰਦੇ। ਇਹ ਅਰਬੀ, ਉਹ ਸੋਰੀ, ਫਾਰਸੀ ਭਾਸ਼ਾ ਦਾ ਸ਼ਬਦ ਹੈ ਦੁਆਬ, ਠੀਕ ਹੈ। ਨੈਕਸਟ ਦੇਖੋ, ਦੁਆਬ ਕਿਹੜੇ ਦੋ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕਿਹਾ ਜਾਂਦਾ ਹੈ? ਹੁਣ ਦੁਆਬ ਕੀ ਹੈ? ਦੋ ਦਰਿਆਵਾਂ ਦੇ ਵਿਚਕਾਰਲਾ ਇਲਾਕਾ, ਦੋ ਦਰਿਆਵਾਂ ਦੋ ਦਰਿਆਵਾਂ ਦੀ ਧਰਤੀ, ਦੋ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਦੁਆਬ ਕਹਿੰਦੇ। ਸੋ ਦੁਆਬ ਕਿਹੜੇ ਕਿਹੜੇ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕਹਿੰਦੇ? ਦੇਖੋ, ਸਤਲੁਜ ਅਤੇ ਰਾਵੀ, ਸਤਲੁਜ ਅਤੇ ਬਿਆਸ, ਬਿਆਸ ਅਤੇ ਰਾਵੀ ਕਿ ਰਾਵੀ ਅਤੇ ਜਿਹਲਮ? ਹਾਂਜੀ ਸਟੂਡੈਂਟ, ਸਤਲੁਜ ਅਤੇ ਬਿਆਸ ਜਿਹੜਾ, ਬਿਆਸ ਅਤੇ ਰਾਵੀ ਇਹ ਤਾਂ ਮਾਝਾ ਹੈ, ਮਾਝਾ ਇਲਾਕਾ ਆ ਜਾਂਦਾ ਹੈ ਨਾ। ਸੋ ਸਤਲੁਜ ਅਤੇ ਬਿਆਸ ਜਿਹੜੇ ਦਰਿਆ ਹੈ, ਇਹਨਾਂ ਵਿਚਕਾਰ ਬੋਲ ਇਹਨਾਂ ਦੇ ਜਿਹੜਾ ਵਿਚਕਾਰਲਾ ਖੇਤਰ ਉਹਨੂੰ ਦੁਆਬ ਕਹਿੰਦੇ। ਦੁਆਬ ਕਿਹੜੇ ਕਿਹੜੇ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕਹਿੰਦੇ? ਸਤਲੁਜ ਅਤੇ ਬਿਆਸ, ਠੀਕ ਹੈ। ਨੋਟ ਕਰ ਲਓ, ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕੀ ਕਹਿੰਦੇ ਆ? ਦੁਆਬ। ਦੁਆਬ ਕਿਹੜੇ ਦਰਿਆਵਾਂ ਦੇ ਵਿਚਕਾਰਲੇ ਇਲਾਕੇ ਨੂੰ ਕਹਿੰਦੇ? ਸਤਲੁਜ ਅਤੇ ਬਿਆਸ, ਹਮੇਸ਼ਾ ਯਾਦ ਰੱਖਿਓ। ਨੈਕਸਟ ਦੇਖੋ, ਦੁਆਬੀ ਉਪਭਾਸ਼ਾ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਬੋਲੀ ਜਾਂਦੀ ਹੈ? ਦੁਆਬੀ ਉਪਭਾਸ਼ਾ ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰਲੇ ਜਿਹੜੇ ਇਲਾਕੇ ਆ। ਸੋ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਕਿਹੜੇ ਕਿਹੜੇ ਇਲਾਕੇ ਸਤਲੁਜ ਅਤੇ ਬਿਆਸ ਦੇ ਵਿਚਕਾਰ ਆਉਂਦੇ? ਦੇਖੋ, ਜਲੰਧਰ ਅਤੇ ਹੁਸ਼ਿਆਰਪੁਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ ਕਿ ਉਪਰੋਕਤ ਸਾਰੇ? ਆਨਸਰ ਡੀ ਆਏਗਾ। ਜਿਹੜੀ ਦੁਆਬੀ ਉਪਭਾਸ਼ਾ ਹੈ, ਇਹ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਬੋਲੀ ਜਾਂਦੀ ਹੈ। ਨੋਟ ਕਰ ਲਓ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਅਤੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਆਨਸਰ ਆਏਗਾ ਦੁਆਬੀ, ਠੀਕ ਹੈ। ਨੈਕਸਟ ਦੇਖੋ ਸਟੂਡੈਂਟ, ਪਹਾੜ ਦੇ ਪੈਰਾਂ ਦਾ ਇਲਾਕਾ ਕਿਹੜੇ ਖੇਤਰ ਨੂੰ ਕਿਹਾ ਜਾਂਦਾ ਹੈ? ਬਹੁਤ ਹੀ ਘੱਟ ਕੁਐਸਚਨ ਸੁਣਿਆ ਹੋਵੇਗਾ ਤੁਸੀਂ, ਸੋ ਨੋਟ ਕਰ ਲਓ student, very very important question ਹੈ। ਪਹਾੜ ਦੇ ਪੈਰਾਂ ਦਾ ਇਲਾਕਾ, ਇਹ ਤੁਹਾਨੂੰ ਐਸਐਸਟੀ ਦੇ ਵਿੱਚ ਵੀ ਆ ਸਕਦਾ, ਠੀਕ ਹੈ। ਪਹਾੜ ਦੇ ਪੈਰਾਂ ਦਾ ਇਲਾਕਾ ਕਿਹੜੇ ਖੇਤਰ ਨੂੰ ਕਿਹਾ ਜਾਂਦਾ ਹੈ? ਮਾਝੇ ਨੂੰ, ਮਾਲਵੇ ਨੂੰ, ਦੁਆਬੇ ਨੂੰ ਕਿ ਪੁਆਂਧ ਨੂੰ? ਹਾਂਜੀ ਸਟੂਡੈਂਟ, ਆਨਸਰ ਜਿਹੜਾ ਡੀ ਉਹ ਰਾਈਟ ਹੋਏਗਾ, ਪੱਪੇ ਤੋਂ ਪਹਾੜ ਤੇ ਪੱਪੇ ਤੋਂ ਪੁਆਂਧ, ਠੀਕ ਹੈ। ਪਹਾੜ ਦੇ ਪੈਰਾਂ ਦਾ ਇਲਾਕਾ ਪੁਆਂਧ ਨੂੰ ਕਿਹਾ ਜਾਂਦਾ, ਪੁਆਂਧ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ। ਨੈਕਸਟ ਅੱਜ ਦੀ ਕਲਾਸ ਦਾ ਲਾਸਟ ਕੁਐਸਚਨ ਦੇਖੋ ਸਟੂਡੈਂਟ, ਪੁਆਂਧ ਤੋਂ ਕੀ ਭਾਵ ਹੈ? ਪੁਆਂਧ ਜਿਹਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਹਿੰਦੇ ਆ। ਸੋ ਪੁਆਂਧ ਜਿਹੜਾ ਸ਼ਬਦ ਹੈ, ਇਹਦਾ ਅਰਥ ਕੀ ਹੈ? ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ, ਪੂਰਬੀ ਵਾਲੇ ਪਾਸੇ ਦਾ ਅੱਧਾ ਹਿੱਸਾ, ਲਹਿੰਦੇ ਵਾਲੇ ਪਾਸੇ ਦਾ ਪੂਰਾ ਹਿੱਸਾ ਕਿ ਉਪਰੋਕਤ ਏ ਅਤੇ ਬੀ? ਸਟੂਡੈਂਟ, ਪੱਪੇ ਤੋਂ ਪੂਰਬ, ਠੀਕ ਹੈ, ਪੂ ਦਾ ਅਰਥ ਹੈ ਪੂਰਬ ਤੇ ਆਧ ਦਾ ਅਰਥ ਹੈ ਅੱਧਾ, ਠੀਕ ਹੈ। ਪੂਰਬੀ ਪਾਸੇ ਦਾ ਅੱਧਾ ਹਿੱਸਾ ਵੀ ਆਨਸਰ ਠੀਕ ਹੈ, ਤੇ ਪੂਰਬੀ ਪਾਸੇ ਨੂੰ ਚੜ੍ਹਦਾ ਪਾਸਾ ਵੀ ਕਹਿੰਦੇ, ਆਪਸ਼ਨ ਏ ਜਿਹੜੀ ਉਹ ਵੀ ਰਾਈਟ ਹੈ। ਇਸ ਕਰਕੇ ਸਾਡਾ ਆਨਸਰ ਜਿਹੜਾ ਡੀ ਹੈ ਉਹ ਰਾਈਟ ਆਨਸਰ ਹੋਵੇਗਾ। ਪੁਆਂਧ ਤੋਂ ਭਾਵ ਹੈ ਪੂਰਬੀ ਜਾਂ ਚੜ੍ਹਦੇ ਪਾਸੇ ਦਾ ਅੱਧਾ ਹਿੱਸਾ।
ਪੱਪੇ ਨੂੰ ਔਂਕੜ ਜਿਹੜਾ ਪੂ ਹੈ, ਇਹਦਾ ਮਤਲਬ ਹੈਗਾ ਪੂਰਬ, ਪੂ ਤੋਂ ਪੂਰਬ ਤੇ ਆਦ ਤੋਂ ਅੱਧਾ, ਠੀਕ ਹੈ। ਪੂਰਬੀ ਪਾਸੇ ਦਾ ਅੱਧਾ ਹਿੱਸਾ ਜਾਂ ਚੜ੍ਹਦੇ ਵਾਲੇ ਪਾਸੇ ਦਾ ਅੱਧਾ ਹਿੱਸਾ ਪੁਆਂਦ ਹੈ। ਪੁਆਂਦ ਨੂੰ ਪਹਾੜ ਦੇ ਪੈਰਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ, ਠੀਕ ਹੈ। ਸੋ ਸਟੂਡੈਂਟ, ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਆਪਣੇ WhatsApp group ਵਿੱਚ ਸ਼ੇਅਰ ਕਰੋ। ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਟੂਡੈਂਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਡੇਲੀ ਕਲਾਸਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਔਰ ਸਟੂਡੈਂਟ, ਦੂਸਰੀ ਗੱਲ ਇਹ ਕਿ ਤੁਸੀਂ ਕਲਾਸ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਸਾਢੇ ਨੌ ਵਜੇ ਜਿਹੜੀ ਐਸ ਐਸ ਟੀ ਦੀ ਕਲਾਸ ਹੁੰਦੀ ਹੈ, ਵੱਧ ਤੋਂ ਵੱਧ ਬੱਚੇ ਕਲਾਸ ਦੇ ਨਾਲ ਜੁੜੋ। ਲਾਈਵ ਕਲਾਸ ਲਗਾਉਣ ਦਾ ਬਹੁਤ ਬੈਨੀਫਿਟ ਹੈ ਸਟੂਡੈਂਟ, ਸਾਨੂੰ ਕੁਐਸਚਨ ਯਾਦ ਹੋ ਜਾਂਦੇ। ਅਗਰ ਅਸੀਂ ਆਨਸਰ ਗਲਤ ਵੀ ਕਰ ਦਿੰਦੇ ਹਾਂ ਤਾਂ ਸਾਨੂੰ ਪਤਾ ਲੱਗ ਜਾਂਦਾ ਸੀ ਲੱਗ ਜਾਵੇਗਾ ਕਿ ਅਸੀਂ ਕਿਹੜੇ ਆਨਸਰ ਕੁਐਸਚਨ ਦਾ ਗਲਤ ਆਨਸਰ ਦਿੱਤਾ ਸੀ, ਪਰ ਬਾਅਦ ਵਿੱਚ ਆਨਸਰ ਉਹਦਾ ਕਰੈਕਟ ਇਹ ਬਣਦਾ ਸੀ, ਠੀਕ ਹੈ। ਲਾਈਵ ਕਲਾਸਾਂ ਦਾ ਇਹ ਬੈਨੀਫਿਟ ਹੁੰਦਾ। ਔਰ ਸਟੂਡੈਂਟ, ਅਗਰ ਤੁਸੀਂ ਪੇਡ ਕੋਰਸ ਲੈਣਾ ਚਾਹੁੰਦੇ ਹੋ ਤਾਂ ਫੀਸ ਬਹੁਤ ਹੀ ਘੱਟ ਹੈ, ਤੁਸੀਂ ਪੇਡ ਕੋਰਸ ਲੈ ਸਕਦੇ ਹੋ। ਅਗਰ ਤੁਸੀਂ ਸਿਰਫ ਔਰ ਸਿਰਫ ਸੀ ਡੀ ਪੀ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਕੇਵਲ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੀ ਡੀ ਪੀ ਦਾ ਪੂਰਾ ਸਿਲੇਬਸ ਤਿਆਰ ਕਰਵਾਇਆ ਜਾਏਗਾ। ਪੀ ਐਸ ਟੈਟ ਵਨ ਦੇਣਾ ਈ ਟੀ ਟੀ ਵਾਲੇ ਸਟੂਡੈਂਟ ਹੋ ਤਾਂ ਤਿੰਨ ਸਬਜੈਕਟ ਸੀ ਡੀ ਪੀ, ਪੰਜਾਬੀ, ਇੰਗਲਿਸ਼ ਦੀ ਨੌ ਸੌ ਨੜਿਨਵੇਂ ਰੁਪਏ ਵਿੱਚ ਪੂਰੀ ਤਿਆਰੀ ਕਰਵਾਈ ਜਾਏਗੀ। ਪੀ ਐਸ ਟੈਟ ਟੂ ਦੇਣਾ ਐਸ ਐਸ ਟੀ ਵਾਲੇ ਸਟੂਡੈਂਟ ਹੋ ਤਾਂ ਕੇਵਲ ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਪੂਰਾ ਸਿਲੇਬਸ ਕਰਵਾਇਆ ਜਾਏਗਾ ਪੀ ਐਸ ਟੈਟ ਟੂ ਦਾ। ਤੁਸੀਂ ਪੇਡ ਕੋਰਸ ਲੈਣ ਲਈ ਇਹ ਵਾਲਾ ਐਪ ਜੋ ਹੈ ਸਟੂਡੈਂਟ, ਇਸ ਨੂੰ M S W study app ਨੂੰ ਜ਼ਰੂਰ ਜੁਆਇਨ ਹੋ, ਪਲੇ ਸਟੋਰ ਵਿੱਚੋਂ, ਮੋਬਾਈਲ ਦੇ ਪਲੇ ਸਟੋਰ ਵਿੱਚੋਂ ਡਾਊਨਲੋਡ ਕਰ ਲਓ, ਠੀਕ ਹੈ। ਪੇਡ ਕੋਰਸ ਲੈਣਾ ਤਾਂ ਸਟੂਡੈਂਟ ਤੁਸੀਂ ਸਾਨੂੰ ਨੌਂ ਅੱਠ ਸੱਤ ਅੱਠ ਸੱਤ ਤਿੰਨ ਇੱਕ ਸੱਤ ਪੰਜ ਦੋ ਨੰਬਰ ਜਿਹੜਾ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ। ਇਹ ਪੇਡ ਕੋਰਸ ਜਿਹੜੇ ਸਟੂਡੈਂਟ, ਇਹਨਾਂ ਦੀ ਇੱਕ ਸਾਲ ਦੀ ਵੈਲਿਡਿਟੀ ਹੈ। ਪੇਡ ਕੋਰਸ ਦੇ ਵਿੱਚ ਤੁਹਾਨੂੰ video recorded lecture, P D F notes, ਤੁਹਾਡੇ ਮੋਕ ਟੈਸਟ ਲਏ ਜਾਣੇ ਔਰ ਟਾਈਮ ਟੂ ਟਾਈਮ ਤੁਹਾਡੀਆਂ ਜੋ ਲਾਈਵ ਕਲਾਸਾਂ ਹੈ, ਸ਼ਡਿਊਲ ਜਾਰੀ ਕੀਤਾ ਤੁਹਾਡੇ ਵਾਸਤੇ, ਲਾਈਵ ਕਲਾਸਾਂ ਵੀ ਹੋਇਆ ਕਰਨਗੀਆਂ, ਐਮ ਸੀ ਕਿਊ ਕਰਵਾਏ ਜਾਣਗੇ, ਤੁਹਾਨੂੰ ਹਰ ਇੱਕ ਡਾਊਟ ਤੁਹਾਡਾ ਕਲੀਅਰ ਕੀਤਾ ਜਾਵੇਗਾ, ਠੀਕ ਹੈ। ਸੋ ਸਟੂਡੈਂਟ, ਤੁਸੀਂ ਪੇਡ ਕੋਰਸ ਲੈ ਕੇ ਵੀ ਆਪਣੀ ਤਿਆਰੀ ਕਰ ਸਕਦੇ ਹੋ। ਫ੍ਰੀ ਓਪਨ ਐਮ ਸੀ ਕਿਊ ਵੀ ਤੁਸੀਂ ਚੈਨਲ YouTube channel ਤੇ ਜਾ ਕੇ ਕਰ ਸਕਦੇ ਹੋ, ਲਾਈਵ ਕਲਾਸਾਂ ਵੀ ਲਗਾ ਸਕਦੇ ਹੋ। ਕੋਈ ਵੀ ਇਨਫੋਰਮੇਸ਼ਨ ਪ੍ਰਾਪਤ ਕਰਨੀ ਤਾਂ ਤੁਸੀਂ ਸਾਨੂੰ ਜੋ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਟੂਡੈਂਟ, ਤੁਸੀਂ Telegram channel M S W study Telegram channel ਨੂੰ ਜ਼ਰੂਰ ਜੁਆਇਨ ਕਰ ਲੈਣਾ। ਇਨ ਫਿਊਚਰ ਕੋਈ ਵੀ ਪੀਡੀਐਫ ਨੋਟਸ ਹੈ, ਤੁਹਾਡੇ ਜਿਹੜੇ ਮੌਕ ਟੈਸਟ ਹੋਣੇ ਜਾਂ ਕੋਈ ਵੀ ਐਗਜ਼ਾਮ ਦੇ ਰਿਗਾਰਡਿੰਗ ਆਫੀਸ਼ੀਅਲ ਨੋਟੀਫਿਕੇਸ਼ਨ ਆਂਦਾ ਤਾਂ ਸਟੂਡੈਂਟ ਤੁਹਾਨੂੰ ਟੈਲੀਗ੍ਰਾਮ ਚੈਨਲ ਤੇ ਹੀ ਇਨਫੋਰਮ ਕੀਤਾ ਜਾਵੇਗਾ। ਸੋ ਡੇਲੀ ਕਲਾਸ ਨਾਲ ਜੁੜ ਡੇਲੀ ਕਲਾਸ ਨਾਲ ਜੁੜਿਆ ਕਰੋ, ਠੀਕ ਹੈ। ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖੋਗੇ, ਫਿਰ ਹੀ ਸਟੂਡੈਂਟ ਤੁਹਾਨੂੰ ਕੁਝ ਤੁਹਾਡੇ ਪੱਲੇ ਪਵੇਗਾ, ਠੀਕ ਹੈ। ਸੋ ਸਟੂਡੈਂਟ, ਤਿੰਨ ਮਹੀਨੇ ਜਿਹੜੇ ਤੁਹਾਡੇ ਕੋਲ ਤਿਆਰੀ ਵਾਸਤੇ ਬਚੇ, ਇਹਨੂੰ ਦਿਨ ਰਾਤ ਇੱਕ ਕਰਕੇ ਤੁਸੀਂ ਆਪਣੀ ਮਿਹਨਤ ਕਰੋ। ਅਸੀਂ ਤੁਹਾਡੇ ਨਾਲ ਖੜੇ ਆ ਤੁਹਾਡੀ ਹੈਲਪ ਕਰਨ ਵਾਸਤੇ, ਹਰ ਤਰ੍ਹਾਂ ਦੇ ਨਾਲ ਅਸੀਂ ਤੁਹਾਡੀ ਹੈਲਪ ਕਰਾਂਗੇ। ਪੇਡ ਕੋਰਸ ਦੀ ਫੀਸ ਵੀ ਬਹੁਤ ਘੱਟ ਰੱਖੀ ਤਾਂ ਜੋ ਕੋਈ ਵੀ ਬੱਚਾ ਪੜ੍ਹਨ ਤੋਂ ਬਿਨਾਂ, ਪੇਪਰ ਕਲੀਅਰ ਕਰਨ ਤੋਂ ਬਿਨਾਂ ਰਹਿ ਨਾ ਜਾਏ। ਅਗਰ ਕੋਈ ਬੱਚਾ ਬਹੁਤ ਹੀ ਵੀਕ ਹੈ, ਫਾਈਨੈਂਸ਼ੀਅਲ ਹੈ ਨਾ ਪੱਖੋਂ ਵੀਕ ਹੈ, ਤੇ ਉਹ ਪੇਡ ਕੋਰਸ ਨਹੀਂ ਲੈ ਸਕਦਾ, ਸਟੂਡੈਂਟ ਤੁਹਾਡੀਆਂ ਲਾਈਵ ਕਲਾਸਾਂ, ਫ੍ਰੀ ਓਪਨ ਕਲਾਸਾਂ ਜਿਹੜੀਆਂ YouTube M S W study YouTube channel ਤੇ ਹੁੰਦੀਆਂ, ਉਹ ਵੀ ਤੁਸੀਂ ਲਗਾ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਇੱਦਾਂ ਦੇ ਆ ਜਿਨ੍ਹਾਂ ਨੇ ਫ੍ਰੀ ਕਲਾਸਾਂ ਲਗਾ ਕੇ, ਠੀਕ ਹੈ, YouTube ਤੇ ਫ੍ਰੀ ਕਲਾਸਾਂ, ਓਪਨ ਕਲਾਸਾਂ ਲਗਾ ਕੇ, ਐਮ ਸੀ ਕਿਊ ਲਗਾ ਕੇ ਆਪਣਾ ਪੇਪਰ ਕਲੀਅਰ ਕੀਤਾ। ਸੋ ਸਟੂਡੈਂਟ, ਤੁਸੀਂ ਪੇਡ ਕੋਰਸ ਲੈਣਾ ਤਾਂ ਸਟੂਡੈਂਟ ਪੇਡ ਕੋਰਸ ਲੈ ਕੇ ਆਪਣੀ ਸਟੱਡੀ ਵੀ ਕਰਨੀ ਹੈ। ਇਹ ਨਾ ਹੋਵੇ ਕਿ ਤੁਸੀਂ ਪੇਡ ਕੋਰਸ ਲੈ ਲਿਆ ਹੋਵੇ ਤੇ ਆਪਣੀ ਜਿਹੜੀ ਸਟੱਡੀ ਉਹ ਕਰੋ ਨਾ। ਸੋ ਸਟੂਡੈਂਟ, ਪੇਡ ਕੋਰਸ ਲੈਣ ਦਾ ਤਾਂ ਹੀ ਫਾਇਦਾ ਹੈ ਅਗਰ ਜੋ ਜਿੰਨੀਆਂ ਕਲਾਸਾਂ ਕਰਵਾਈਆਂ ਉਹ ਤੁਸੀਂ ਕਰੋ, ਨੋਟਸ ਬਣਾਓ, ਕਲਾਸਾਂ ਨੂੰ ਲਗਾਓ, ਸੁਣੋ, ਠੀਕ ਹੈ। ਰਿਕਾਰਡਡ ਕਲਾਸਾਂ ਜੋ ਐਪ ਵਿੱਚ ਪਈਆਂ, ਡੀਪਲੀ ਕਰਵਾਇਆ ਗਿਆ ਤੁਹਾਨੂੰ, ਹਰ ਇੱਕ ਇੱਕ ਚੀਜ਼, ਛੋਟੀ ਤੋਂ ਛੋਟੀ ਚੀਜ਼ ਤੁਹਾਨੂੰ ਸਮਝਾਈ ਪਈ ਹੈ ਪੇਡ ਕੋਰਸ ਦੇ ਵਿੱਚ। ਸੋ ਸਟੂਡੈਂਟ, ਪੇਡ ਕੋਰਸ ਲੈ ਕੇ ਤਿੰਨ ਮਹੀਨੇ ਜਿਹੜੇ ਤੁਹਾਡੇ ਕੋਲ ਬਚੇ, ਉਹ ਤਿਆਰੀ ਲਈ ਤੁਸੀਂ ਦਿਨ ਰਾਤ ਇੱਕ ਕਰਕੇ ਤਿਆਰੀ ਪੂਰੀ ਲਗਨ ਦੇ ਨਾਲ ਕਰੋਗੇ ਤਾਂ ਤੁਸੀਂ ਆਪਣਾ ਪੇਪਰ ਜਿਹੜਾ ਕਲੀਅਰ ਕਰ ਜਾਓਗੇ। ਅਗਰ ਤੁਸੀਂ ਪੀ ਐਸ ਟੈਟ ਦਾ ਸਿਲੇਬਸ ਪੂਰਾ ਚੰਗੀ ਤਰ੍ਹਾਂ ਡੀਪਲੀ, ਛੋਟੀ ਛੋਟੀ ਗੱਲ ਕਰ ਲੈਂਦੇ ਹੋ, ਡੀਪਲੀ ਕਰ ਲੈਂਦੇ ਹੋ, ਤਾਂ ਸਟੂਡੈਂਟ ਮਾਸਟਰ ਕੈਡਰ ਦਾ ਤੁਸੀਂ ਸੱਤਰ ਪਰਸੈਂਟ ਜਿਹੜਾ ਸਿਲੇਬਸ ਹੈ ਉਹ ਕਵਰ ਕਰ ਜਾਂਦੇ ਹੋ ਪੀ ਜਿਹਦੇ ਪੀ ਐਸ ਟੈਟ ਦੇ ਸਿਲੇਬਸ ਦੇ ਵਿੱਚ ਹੀ, ਠੀਕ ਹੈ। ਸੋ ਸਟੂਡੈਂਟ, ਡੇਲੀ ਕਲਾਸ ਨਾਲ ਜੁੜੋ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਕੋਈ ਵੀ ਡਾਊਟ ਹੈ ਤਾਂ ਸਟੂਡੈਂਟ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਤੁਸੀਂ ਪੇਡ ਕੋਰਸ ਲੈਣਾ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। So thank you, thanks for watching. Daily class ਨਾਲ ਇਸੇ ਤਰ੍ਹਾਂ ਹੀ ਜੁੜਿਆ ਕਰੋ। Thank you, ਧੰਨਵਾਦ।